ਮੋਹਾਲੀ ਦੇ ਥਾਣਾ ਮਟੌਰ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ, ਜਦੋਂ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਆਰੋਪੀ ਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਕੀਤਾ ਗਿਆ ਕਾਬੂ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਗੱਬਰ ਸਿੰਘ।
ਇਹ ਜੀ ਪਿਛਲੇ ਕਾਫੀ ਸਮੇਂ ਤੋਂ ਨਾ ਵਾਰਦਾਤਾਂ ਕਾਲੇ ਐਕਟੀਵਾ 'ਤੇ ਕਰਦਾ ਸੀ ਅਤੇ ਇੱਕ ਦਿਨ 'ਚ ਇਹਨੇ ਤਿੰਨ ਚਾਰ ਵਾਰਦਾਤਾਂ ਕੀਤੀਆਂ। ਇੱਕ ਮੇਰੇ ਏਰੀਏ 'ਚ ਕੀਤੀ ਹੋਲੀ ਵਾਲੇ ਦਿਨ, ਇੱਕ ਦਿਨ ਸ਼ਾਮ ਨੂੰ ਕੀਤੀ, ਉਹ ਤੋਂ ਨੈਕਸਟ ਡੇ ਕਰਤੀ ਜੀ। ਅਤੇ ਉਹ ਤੋਂ ਪਹਿਲਾਂ ਵੀ ਇੱਕ ਵਾਰਦਾਤ ਹੋਈ ਹੋਈ, ਪਰਚਾ ਦਰਜ ਆ ਸਾਡੇ ਕੋਲ। ਅਤੇ ਇੱਕ ਫੇਸ ਥਾਣੇ ਦੇ ਵਿੱਚ ਵੀ ਇਹਨੇ ਕੀਤੀ ਹੈ। ਅਤੇ ਨਸ਼ੇੜੀਆ ਹੈਗਾ, ਇਕੱਲਾ ਹੀ ਕਾਲੇ ਐਕਟੀਵਾ 'ਤੇ ਆਉਂਦਾ। ਕੋਈ ਬਜ਼ੁਰਗ ਲੇਡੀਜ਼ ਖੜ੍ਹੀ ਦੇਖਦਾ ਪਰਸ 'ਚ ਕੋਈ, ਜਦੇ ਕੋਲੋਂ ਐਕਟੀਵਾ 'ਤੇ ਹੀ ਆ ਕੇ ਹੱਥ ਪਾ ਕੇ ਉਹ ਸਨੈਚ ਕਰਕੇ ਲੈ ਜਾਂਦਾ ਸੀਗਾ ਜੀ।
ਸਰ, ਇਹਦੀ ਕੋਈ ਕ੍ਰਿਮੀਨਲ ਹਿਸਟਰੀ ਹੁਣ ਤੱਕ ਸਾਹਮਣੇ ਹੈਗੀ ਹੈ?
ਹਾਂਜੀ, ਐਕਚੁਅਲੀ ਜਦੋਂ ਰਾਊਂਡ ਅਪ ਕੀਤਾ, ਉਹ ਤੋਂ ਬਾਅਦ ਇਹਦੇ 'ਤੇ ਘੱਟੋ ਘੱਟ 7-8 ਪਰਚੇ ਪਹਿਲਾਂ ਦਰਜ ਆ, 4-5 ਤਾਂ ਮੇਰੇ ਥਾਣੇ 'ਚ ਦਰਜ ਹੋ ਗਏ ਅਤੇ ਹੁਣ ਟੋਟਲੀ 10 ਤੋਂ ਵੱਧ ਪਰਚੇ ਹੋ ਗਏ ਜੀ।
ਸਰ, ਕੀ ਨਾਮ ਕੀ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਜੀ ਨੂਰ ਆ, ਵੈਸੇ ਛੋਟਾ ਨਾਮ ਹਰਮੀਤ ਨੂਰ ਹੈ, ਚੰਡੀਗੜ੍ਹ ਦਾ ਰਹਿਣ ਵਾਲਾ, 36 ਦਾ, ਵਧੀਆ ਫੈਮਿਲੀ ਤੋਂ ਹੈ, ਪਰ ਅਡਿਕਟ ਆ ਨਸ਼ੇ ਦਾ, ਇਸ ਕਰਕੇ ਇਹਨੂੰ ਸਮਝ ਹੀ ਨਹੀਂ ਲੱਗਦੀ ਕੁਛ।
ਸਰ, ਇਹਦਾ ਜਿਹੜਾ ਨਸ਼ੇ ਦਾ ਐਂਗਲ ਆ ਰਿਹਾ ਤੇ ਆਪਾਂ ਨਸ਼ੇ ਦਾ ਐਂਗਲ ਵੱਲ ਵੀ ਇਨਵੈਸਟੀਗੇਸ਼ਨ ਨੂੰ ਅਮਲ 'ਚ ਲਿਆਵਾਂਗੇ?
ਜੀ। ਜੀ, ਬਿਲਕੁਲ, ਉਹ ਵੀ ਚੱਲ ਰਿਹਾ ਜੀ ਸਾਡਾ, ਕਿਉਂਕਿ ਜਿਸ ਵਜ੍ਹਾ ਕਰਕੇ ਵਾਰਦਾਤ ਮੇਨ ਤਾਂ ਨਸ਼ਾ ਹੀ ਆ, ਉਹ ਵੀ ਅਸੀਂ ਐਂਗਲ ਸੈਪਰੇਟਲੀ ਚੱਲ ਰਿਹਾ ਸਾਡਾ ਉਹ ਵੀ।
ਕਿਸ ਤਰੀਕੇ ਦਾ ਕਿਸ ਤਰੀਕੇ ਦਾ ਨਸ਼ਾ ਕਰਦਾ ਜੀ?
ਇਹ ਜੀ ਅੱਜ ਕੱਲ੍ਹ ਜੋ ਹੈਰੋਇਨ ਵਗੈਰਾ, ਚਿੱਟਾ, ਗੋਲੀਆਂ ਵੀ ਖਾਂਦਾ। ਵੈਸੇ ਹੈਰੋਇਨ ਦਾ ਦੱਸ ਰਿਹਾ ਸੀ ਇਹ, ਅਤੇ ਉਹਦਾ ਵੀ ਅਸੀਂ ਕਿੱਥੋਂ ਲਿਆ, ਕਦੋਂ ਤੋਂ ਲੈ ਰਿਹਾ, ਉਹ ਸਾਰਾ ਕੁਛ ਅਸੀਂ ਅੱਡ ਚੱਲ ਰਹੀ ਆ ਸਾਡੀ ਉਹ ਜੀ ਤਫਤੀਸ਼।
ਸਰ, ਇੱਕ ਇਹ ਬਿਲਕੁਲ ਦੇਖੋ ਨਿੱਡਰ ਹੋ ਕੇ, ਕੋਈ ਮੂੰਹ ਨਹੀਂ ਢੱਕਦਾ ਸੀ, ਕੋਈ ਆਪਣਾ ਹੁਲੀਆ ਨਹੀਂ ਬਦਲਦਾ ਸੀਗਾ। ਇਹ ਨਿੱਡਰ ਹੋ ਕੇ ਦਿਨੇ ਇਹੋ ਜਿਹੇ ਚਾਰ ਚਾਰ ਅੰਜਾਮ ਦੇਣਾ ਇਹ।
ਇਹ ਜੀ ਹੁਣ ਨਸ਼ੇ ਜਿਹਨੂੰ ਹੈ ਹੀ ਨਹੀਂ, ਜਦੋਂ ਬੰਦਾ ਇੱਕ ਬਿਮਾਰ ਹੀ ਹੋ ਗਿਆ, ਉਹਨੂੰ ਪਤਾ ਹੀ ਨਹੀਂ ਦੀਨ ਦੁਨੀਆ ਦਾ, ਜੋ ਨਸ਼ਾ ਹੀ ਇਸ ਲੈਵਲ ਤੱਕ ਕਰ ਲਿਆ, ਫਿਰ ਵਧੀਆ ਇੰਨੀ ਵਧੀਆ ਫੈਮਿਲੀ ਤੋਂ ਹੋ ਕੇ ਇਹ ਲੋਕਾਂ ਦੇ ਮਤਲਬ ਪਰਸ ਸਨੈਚ ਕਰ ਰਿਹਾ ਅਤੇ ਮੋਬਾਇਲ ਵਗੈਰਾ ਉਹ ਸਿੱਟ ਦਿੰਦਾ ਸੀ, ਪੈਸੇ, ਸਿਰਫ ਪੈਸੇ ਆਪਣੇ ਖਾ ਲੈਂਦਾ ਸੀਗਾ ਜੀ ਇਹ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।